ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਗਿਰ ਚਲੀ ਜੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਦੇਖੋ ਇਹ ਜੀ ਧੁੱਪ 'ਚ, ਕੜਾਕੇ ਦੀ ਧੁੱਪ 'ਚ ਥੱਲੇ ਆ ਗਈ ਕਿਉਂਕਿ ਸ਼ਿਮਲਾ ਮਿਰਚ ਤੋੜਨੀ ਤੀ। ਮੈਂ ਕਿਹਾ ਚੱਲ, ਮੰਮੀ ਕਹਿੰਦੀ ਪਹਿਲਾਂ ਸ਼ਿਮਲਾ ਮਿਰਚ ਤੋੜ ਲਿਆ ਵੀ ਫਿਰ ਹੋਰ ਵੱਡੀ ਹੁੰਦੀ ਜਾ ਰਹੀ ਹੈ, ਕਿਉਂਕਿ ਕੱਲ੍ਹ ਦੀ ਕਹਿ ਰਹੀ ਸੀ, ਕੱਲ੍ਹ ਮੇਰੇ ਤੋਂ ਤੋੜੀ ਨਹੀਂ ਗਈ ਹੈਗੀ। ਹੁਣ ਆਈ ਹਾਂ ਮੈਂ ਮੈਂ ਪਿੱਛੇ ਮਸ਼ੀਨ ਲਾਣ ਆਈ ਤੀ। ਮੈਂ ਕਿਹਾ ਚੱਲ ਪਹਿਲਾਂ ਮਸ਼ੀਨ ਨਾਲੇ ਸ਼ਿਮਲਾ ਮਿਰਚ ਤੋੜ ਲਿਆਨੀ ਹੈ, ਕਿਉਂਕਿ ਸ਼ਿਮਲਾ ਮਿਰਚ ਜਿਵੇਂ ਤੁਹਾਨੂੰ ਦੱਸਿਆ ਤਾਂ ਦੇਖੀ ਪਾਣੀ ਛੱਡਿਆ ਹੋਇਆ ਨਾ ਰਾਤ ਦਾ ਹੈ,
ਕੱਲ ਭਰੀਆਂ ਨੇ, ਕੱਲ ਦੋ ਵਾਰੀ ਭਰੀਆਂ ਨੇ, ਤਾਂ ਹੀ ਤਾਂ ਜ਼ਿਆਦੇ ਉਹ ਹੋ ਗਿਆ, ਸੁੱਕਣ ਚ ਨਹੀਂ ਆ ਰਹੀ।
ਬੂਟ ਧੋਣੇ ਪੈਣੇ। ਆ ਦੇਖੋ ਸ਼ਿਮਲਾ ਮਿਰਚ ਨਾ ਕਾਫੀ ਵੱਡੀ ਹੋ ਜਾਂਦੀ ਹੈ, ਦੋ ਤਿੰਨ ਦਿਨਾਂ ਬਾਅਦ ਐਨ ਬੂਟੇ ਫੁੱਲ ਬੂਟੇ ਭਰ ਜਾਂਦੇ ਨੇ। ਆ ਦੇਖੋ ਹੁਣ ਆ ਵੱਡੀ ਵੱਡੀ ਤੋੜ ਲਾ ਨਾ।
ਬੜੀ ਬੜੀ ਤੋੜ ਲਾ। ਮਾੜੀ ਜੀ ਉਹ ਦੂਏ ਲੜ ਤੋੜੀ ਬਚਾ ਕੇ, ਉਹ ਟੂਸਾ ਨਾ ਗੈਲ ਤੋੜੀ।
ਆ ਦੇਖੋ ਟੁੱਸਾ।
ਵੀ ਉਹ ਟੂਸਾ ਨਾ ਤੋੜੀ ਗੈਲ।
ਅੱਛਾ, ਐਵੇਂ
ਹੂੰ, ਟਾਹਣੀ। ਹਾਂ ਹਾਂ, ਵੀ ਟਾਹਣੀ ਨਾ ਤੋੜੀ।
ਐਵੇਂ ਤੋੜ ਲਾ ਨਾ।
ਹਾਂ ਹਾਂ ਹਾਂ, ਊਂ ਤਾਂ ਇਹ ਟੁੱਟਣ ਚ ਆਸਾਨੀ ਹੁੰਦੀ ਆ, ਇੰਨੀ ਟਾਈਟ ਤਾਂ ਹੁੰਦੀ ਨਹੀਂ ਹੈਗੀ।
ਹੂੰ, ਇਹ ਛੋਟੀ ਹੈ ਨਾ, ਥੋੜੀ ਵੱਡੀ ਦੇਖਾਂ ਇੱਧਰ।
ਹੂੰ। ਇੱਕ ਆਹ ਤੋੜ, ਆਹ ਬੂਟੇ ਦੇ ਨਾਲ ਕਿੱਡੀ ਬੜੀ ਲੱਗ ਰਹੀ ਆ ਥੱਲੇ।
ਇੰਨੀ ਨੇੜੇ ਲਿਆ ਫੜ।
ਆਹ ਦੇ ਬੜੀ ਮੈਂ ਤੋੜਦਾ।
ਅੱਛਾ ਹਾਂ, ਜਿਹੜੇ ਆ ਵੱਡੇ ਵੱਡੇ ਆ ਨਾ, ਤੋੜ ਦੋ, ਵੱਡੀ ਵੱਡੀ ਸ਼ਿਮਲਾ ਮਿਰਚ। ਉਹ ਦੇਖੋ
ਜਿਹੜੀ ਆਹ ਪਾ ਦੇ ਵਿੱਚ, ਆਹ ਵਿੱਚ ਪਾ ਦੇ।
ਐਤਕੀ ਤੇ ਸ਼ਿਮਲਾ ਮਿਰਚ ਵਧੀਆ ਹੋਈ ਵੀ ਹੈ ਨਾ।
ਹਾਂ,
ਆ ਛੋਟੀ ਛੋਟੀ ਤਾਂ ਫਿਰ ਆ ਬੂਟੇ ਨੂੰ ਵੀ ਲੱਗੀ ਹੋਈ ਆ।
ਛੋਟੀ ਫਿਰ ਉਹ ਪੀਲੀ ਹੋ ਗਈ ਜੇ ਮੈਂ ਤਾਂ ਤੋੜੀ ਆ।
ਅੱਛਾ,
ਹੂੰ।
ਮੈਂ ਇੱਧਰ ਦੇਖਦੀ ਆ, ਚੈੱਕ ਕਰਦੀ ਆ ਕੋਈ।
ਇੱਧਰ
ਆ ਦੇਖੋ ਜਿਵੇਂ ਆ ਨਾ, ਆ ਆ ਦੇਖੋ ਦਾਗ ਲੱਗਿਆ ਹੋਇਆ ਹੈ ਨਾ, ਇਹ ਤੋੜ ਲੈਣੀ ਆ ਹੁਣ।
ਆਹ ਦੇ ਇੱਧਰ ਕਿੱਡੀਆਂ ਕਿੱਡੀਆਂ ਲੱਗੀਆਂ ਨੇ।
ਹਾਂ,
ਹੂੰ।
ਹੁਣ ਦੇਖਦੇ ਆ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਂਦੇ ਆ। ਮੈਂ ਸੋਚ ਰਹੀ ਹਾਂ ਵੀ ਕਈ ਦਿਨ ਹੋ ਗਏ ਸੋਚਦੀ ਨੂੰ ਵੀ ਸ਼ਿਮਲਾ ਮਿਰਚ ਕਾਫੀ ਹੈ ਹਨਾ, ਵੀ ਚੱਲ ਵਧੀਆ ਏ ਲੱਗ ਰਹੀ ਹੈ, ਵੀ ਹੁਣ ਸਬਜ਼ੀਆਂ ਖਾਂਦੇ ਹੂੰ ਵੀ ਸਬਜ਼ੀਆਂ ਖਾਂਦੇ ਵੀ ਥੱਕ ਜਾਂਦੇ ਆ, ਵੀ ਉਹ ਬਣਾ ਲੈਂਦੇ ਆ ਪਕੌੜੇ।
ਤੋੜ ਲਿਆ ਤਾਂ ਮੈਂ ਇੱਧਰ ਤੋਂ ਹੈਗੀ, ਹਾਂ ਲੱਗੀ ਹੋਈ
ਹੁਣ ਦੇਖਦੇ ਆ ਕੀ ਬਣਾਉਂਦੇ ਆ, ਪਕੌੜੇ ਬਣਾਉਂਦੇ ਆ ਜਾਂ ਕੀ ਬਣਾਉਂਦੇ ਆ ਸ਼ਾਮ ਨੂੰ। ਹਜੇ ਤਾਂ ਸਵੇਰ ਦਾ ਟਾਈਮ ਹੈ, ਵਿੱਚ ਪਾ ਦੇ
ਇੱਧਰ।
ਹੈਂ।
ਸ਼ਿਮਲਾ ਮਿਰਚ ਵਧੀਆ ਲੱਗੀ ਆ, ਆਹ ਦੇ ਕਿੱਡੀ ਖੜੀ ਥੱਲੇ।
ਹਾਂ, ਅਗਲੇ ਸਾਲ ਵੀ ਆਪਾਂ ਆਹੀ ਬੀਜ ਲਾਵਾਂਗੇ ਹਨਾ।
ਹੂੰ, ਵੀ ਵੈਰਾਈਟੀ ਵਧੀਆ ਇਹ।
ਆਪਾਂ ਆਪਾਂ ਕਹਿ ਰਹੇ ਤੇ ਘੱਟ ਆ, ਦੇਖ ਲੈ ਕਿੱਡੇ ਕਿੱਡੇ ਬੂਟੇ ਹੋ ਗਏ। ਹਜੇ ਮੈਂ ਜ਼ਿਆਦਾ ਕਹੀ ਜਾਂਦੀ ਆ ਬੂਟੇ ਘੱਟ ਐ, ਸਬਜ਼ੀਆਂ ਹੋਰ ਲਾ ਦੋ, ਹੋਰ ਲਾ ਦੋ, ਘੱਟ ਨੇ। ਪਰ ਵਧੀਆ ਤੇ ਐਵੇਂ ਲੱਗ ਰਹੇ ਆ, ਚੱਲ ਲੱਗੀ ਜਾਵੇ।
ਇੱਕ ਚੀਜ਼ ਆ
ਸਬਜ਼ੀ ਨਾ ਸਬਜ਼ੀ ਕਰੀ, ਸਬਜ਼ੀ ਤੋੜਨ 'ਚ ਨਾ ਮੈਨੂੰ ਮਜ਼ਾ ਬਹੁਤ ਆਉਂਦਾ ਏ।
ਇਹਨਾਂ ਦਾ, ਇੱਕ ਚੀਜ਼ ਆ ਇਹਨਾਂ ਦੀ ਹੈ, ਮੈਂ ਕਿਹਾ ਬੂਟੇ 'ਚ ਨਾ ਜਾਨ ਘੱਟ ਹੁੰਦੀ ਆ, ਟੁੱਟ ਛੇਤੀ ਜਾਂਦਾ ਏ, ਟੂਸਾ ਛੇਤੀ ਟੁੱਟ ਜਾਂਦਾ ਉਹਨਾਂ ਦਾ, ਬਚਾ ਕੇ ਤੋੜਨੀ ਪੈਂਦੀ ਆ।
ਇੱਕ ਬਸ ਅਸੀਂ ਲਾਉਂਦੇ ਹੀ ਘੱਟ ਹੈ। ਕੀ ਹੂੰ ਯੈਸ, ਹਾਂ। ਸ਼ਿਮਲਾ ਮਿਰਚ ਸਾਡੀ ਥੱਲੇ ਗਿਰ ਗਈ। ਵਧੀਆ ਟੋਕਰੀ ਭਰ ਗਈ ਆਪਣੀ, ਹਨਾ। ਅੱਧੀਆਂ ਰੱਖ ਲਾਂਗੇ ਸਬਜ਼ੀ ਜੋਗੀਆਂ, ਅੱਧੀ ਇਹਦੇ ਪਕੌੜੇ ਬਣਾ ਲਾਂਗੇ।
ਆਹ ਵਿੱਚ ਤੋੜਨੀਆਂ ਵੀ ਔਖੀਆਂ ਨੇ,
ਸੂਰਜ ਸਾਹਮਣੇ ਬਹੁਤ ਸੇਕ ਮਾਰ ਰਿਹਾ।
ਆਹ ਵਿੱਚ ਨੂੰ ਕੱਢਣੀਆਂ ਪੈ ਰਹੀਆਂ ਨੇ।
ਵਿੱਚ ਫਸੀਆਂ ਵੀ ਨੇ। ਉਹ ਹੈ ਨਾ ਸ਼ਿਮਲਾ ਮਿਰਚ ਬੂਟਿਆਂ ਨੂੰ ਵਧੀਆ ਲੱਗ ਰਹੀ ਹੈ, ਉਹ ਪੱਤਿਆਂ ਦੇ ਐ ਡੰਡੀਆਂ ਦੇ ਵਿੱਚ ਜਕੜੀਆਂ ਪਈਆਂ ਨੇ। ਲੱਗ ਤਾਂ ਹਜੇ ਵੀ ਵਿੱਚ ਵਿੱਚ ਆ ਦੇਖੋ ਬਹੁਤ ਰਹੀਆਂ ਨੇ, ਪਰ ਲੱਭਣੀਆਂ ਪੈਣੀਆਂ ਨੇ।
ਸਾਈਜ਼ ਵੀ ਸਾਈਜ਼ ਦੇਖ ਕੇ ਠੀਕ ਆ ਸ਼ਿਮਲਾ ਮਿਰਚ ਦਾ ਸਾਈਜ਼ ਵੀ ਠੀਕ ਆ।
ਹੂੰ ਸਾਈਜ਼ ਹਾਂ ਵੱਡੀਆਂ ਨੇ।
ਇਹ ਤਾਂ ਜੇ ਨਾ ਤੋੜੀਏ ਥੋੜਾ ਜਿਹਾ ਹੋਰ, ਇਹ ਤਾਂ ਬੜੀਆਂ ਬੜੀਆਂ ਉਹਦੇ ਜਿੱਡੀਆਂ ਹੋ ਜਾਣਾ।
ਇੱਧਰ ਭਿੰਡੀਆਂ ਵੀ ਦੇਖੋ ਲੱਗ ਰਹੀਆਂ ਨੇ, ਇਹ ਵੀ ਸ਼ਾਮ ਨੂੰ ਸ਼ਾਇਦ ਤੋੜਾਂਗੇ। ਦੇਖੋ ਆ ਤੋੜਿਓ ਮਾੜਾ ਜੀ।
ਪਤਾ ਨਹੀਂ
ਉਹ ਤੀ ਸਾਹਮਣੇ, ਉਹ ਇੱਧਰ ਹੈਂ।
ਆਹ ਤੋੜ ਲੈਣਾ।
ਆ ਤਾਂ ਛੋਟੀ ਆ, ਉਹ ਵੱਡੀ ਲੱਗੀ ਵੀ ਆ।
ਨਹੀਂ ਬੜੀਆਂ ਨੇ, ਫਿਰ ਇੱਕ ਸਾਈਜ਼ ਜਿਹਾ ਹੋ ਜਾਂਦਾ ਨਾ, ਫਿਰ ਦੋ ਚਾਰ ਜਿਹੜੇ ਪੀਸ ਬਚ ਗਏ ਫਿਰ ਉਹ ਕਿਸੇ ਉਹਦੇ ਚ ਸਬਜ਼ੀ ਚ ਆਉਂਦੇ ਨਹੀਂ ਹੈਗੇ ਜੇ ਕੱਟਦੇ ਆਪਾਂ।
ਹੂੰ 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 ਮੈਂ ਕਿਹਾ ਇੱਕ ਉਹ ਸਾਹਮਣੇ ਲੱਗੀ ਹੋਈ ਹੈ, ਉਹ ਦੇਖੋ ਇੱਧਰ ਸਾਹਮਣੇ, ਉਹ ਤੀ ਪਿੱਛੇ ਪਿੱਛੇ ਵਾਲੇ ਬੂਟੇ ਤੇ ਇਹ ਆ।
ਕਿੱਥੇ? ਆਹ ਆਹ ਤਾਂ ਦੋ ਤਿੰਨ ਲੱਗੀਆਂ ਹੋਈਆਂ।
ਹਾਂ ਹਾਂ,
ਆਹ ਸ਼ਿਮਲਾ ਮਿਰਚ
ਇੱਕ ਆ ਬੂਟੇ ਨੂੰ ਲੱਗੀ ਹੋਈ ਹੈ।
ਲੈ ਵਿੱਚ ਟੁੱਟ ਕੇ ਵਿੱਚ ਹੀ ਰਲ ਗਈ।
ਬਸ ਆਲੇ ਵਿੱਚ ਫਸੀਆਂ ਪਈਆਂ ਨੇ। ਇਹ ਤਾਂ ਹਜੇ ਹੋਰ ਲੱਭਣੀਆਂ ਪੈਣੀਆਂ ਨਾ, ਲੱਗੀ ਵੀ ਹੋਣੀਆਂ ਬਹੁਤ ਵਿੱਚ। ਆਪਾਂ ਫਿਰ ਵੀ ਕਾਫੀ ਤੋੜ ਲਈਆਂ। ਇੱਕ ਇੱਧਰ ਆ, ਆਹ ਤੀ ਇੱਧਰ,
ਆਹ ਲੱਗ ਰਹੀ ਆ ਬੜੀ ਸੀ
ਇੱਕ ਇੱਧਰ ਆ, ਉਹ ਤੀ।
ਕਿੱਥੇ? ਆਹਾ
ਹਾਂ
ਇਹ ਛੋਟੀ ਆ,
ਛੋਟੀ ਹੈ ਪਰ ਹੈ ਹਰੀ ਪਈ ਹੈ।
ਤੋੜ ਲੈਂਦੇ ਆ।
ਹੂੰ ਬਹੁਤ ਹੈ, ਮੈਂ ਕਰੀ ਬਸ।
ਬਹੁਤ ਨੇ,
ਹੂੰ ਬਹੁਤ ਨੇ,
ਇੱਕ ਆਹ ਲੱਗ ਰਹੀ ਆ, ਬੜੀ ਆ, ਉਹ ਤਾਂ ਛੋਟੀਆਂ ਨੇ,
ਬਹੁਤ ਨੇ, ਬਹੁਤ ਨੇ। ਜਿਹੜੀਆਂ ਛੋਟੀਆਂ ਨੇ ਹੋਰ ਵੱਡੀਆਂ ਹੋ ਜਾਣਗੀਆਂ, ਹਨਾ।
ਰਹਿਣ ਦੇ ਫਿਰ। ਹੂੰ ਫਿਰ
ਬਹੁਤ ਨੇ। ਗਰਮੀ ਦੇਖੋ ਮੇਰਾ ਮੂੰਹ। ਹੁਣ ਨਾ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਤੇਜ਼ ਹੋ ਰਹੀ ਹੈ।
ਆਹ ਛੱਡ ਗਈ ਤੂੰ, ਆਹ ਦੇਖ
ਜਵਾਕਾਂ ਨੂੰ ਛੁੱਟੀਆਂ ਵੀ ਹੋਣ ਵਾਲੀਆਂ ਨੇ, ਦਸ ਦਿਨ ਰਹਿ ਗਏ ਸਾਰੇ। ਹਾਂ
ਮੈਂ ਤਾਂ ਪਿੱਛੇ ਛੱਡ ਗਈ ਤੂੰ।
ਭੁੱਲ ਗਈ ਮੈਂ। ਨਾ ਭੁੱਲੀ ਨਹੀਂ, ਵਿੱਚ ਵਿੱਚ ਫਸੀਆਂ ਪਈਆਂ ਨੇ, ਦਿਖਦੀਆਂ ਨਹੀਂ। ਦਸ ਦਿਨ ਜਵਾਕਾਂ ਨੂੰ ਨਾ ਦੁਖੀ ਕਰਨ ਲੈਣਾ, ਇੱਕ ਮਹੀਨੇ ਦੀਆਂ ਛੁੱਟੀਆਂ ਇੱਕ ਸਾਲ ਦੇ ਬਰਾਬਰ ਹੁੰਦੀਆਂ ਨੇ। ਸੂਰਜ ਦੇਖੋ ਸਾਹਮਣੇ, ਹਾਂ ਚੱਕ ਲਓ।
ਚੱਕ ਲਾਂ ਫਿਰ।
ਸੂਰਜ ਦੇਖੋ ਸਾਹਮਣੇ ਪੈ ਰਿਹਾ, ਇੰਨੀ ਜ਼ਿਆਦਾ ਧੁੱਪ ਪੈ ਰਹੀ ਆ। ਹੁਣ ਮੈਂ ਲਾਉਂਦੀ ਹਾਂ ਮਸ਼ੀਨ, ਮਸ਼ੀਨ ਲਾ ਕੇ ਯੂਵੀ ਨੂੰ ਸਕੂਲ ਤੋਰਨ ਤੇ ਬਾਅਦ ਹੀ ਸਾਰਾ ਕੰਮ ਕਰਦੇ ਹੁੰਦੇ ਆ। ਅੰਦਰ ਹਜੇ ਝਾੜੂ ਪੋਚਾ ਲਾਣੇ ਤੇ ਪਿਆ, ਪਹਿਲਾਂ ਮਸ਼ੀਨ ਲਾ ਦਈਏ ਕਿਉਂਕਿ ਬਾਹਰ ਕੱਪੜੇ ਧੋ ਹੋਈ ਜਾਣਗੇ। ਬਸ ਬਹੁਤ ਨੇ। ਹੁਣ ਅੱਧੀ ਦਾ ਅਸੀਂ ਇਹ ਸਬਜ਼ੀ ਜੋਗੀ ਛੱਡਾਂਗੇ, ਅੱਧੀ ਦੇ ਪਕੌੜੇ ਬਣਾ ਲਾਂਗੇ।
ਇੰਨੇ ਲੋਬੀਆ ਤਿਆਰ ਆ ਫਿਰ।
ਤੁਸੀਂ ਕਹੋਗੇ ਗਰਮੀ ਤਾਂ ਇੰਨੀ ਪੈ ਰਹੀ ਹੈ, ਗਰਮੀ 'ਚ ਤਾਂ ਪਕੌੜਾ ਬਣਿਆ ਪਿਆ ਹਨਾ, ਪਰ ਹੁਣ ਜਿੰਨੀ ਮਰਜ਼ੀ ਗਰਮੀ ਹੋਵੇ, ਜਿਹੜਾ ਇਹ ਮੂੰਹ ਹੁੰਦਾ ਨਾ ਆਪਾਂ, ਇਹ ਕੁਛ ਵੀ ਖਾਣ ਤੋਂ ਨਹੀਂ ਰੁਕਦਾ।
ਉਧਰ ਲੈ ਜਾ।
ਇੱਥੇ ਧਰ ਦੋ, ਇੱਥੇ ਨਾ, ਸੌਰੀ, ਵੀ ਖਾਣ ਤੋਂ ਨਹੀਂ ਰੁਕਦਾ ਹੁੰਦਾ। ਇਸ ਕਰਕੇ ਵੀ ਜੇ ਖਾਣੇ ਆ ਤਾਂ ਬਣਾਉਣੇ ਤਾਂ ਪੈਣੇ। ਕੋਈ ਗੱਲ ਨਹੀਂ, ਅੰਦਰਲੇ ਚੁੱਲ੍ਹੇ ਤੇ, ਇਸ ਵਾਲੇ ਚੁੱਲ੍ਹੇ ਤੇ ਲਾ ਲਾਂਗੇ ਪਕੌੜੇ ਸ਼ਾਮ ਨੂੰ, ਹਨਾ।
ਹੈ,
ਸ਼ਾਮ ਨੂੰ ਥੋੜ੍ਹੇ ਜਿਹੇ ਮੈਂ ਕਿਹਾ ਸ਼ਿਮਲਾ ਮਿਰਚ ਦੇ ਪਕੌੜੇ।
ਪਕੌੜੇ ਬਣਾ ਲਾਂਗੇ, ਕਿਉਂਕਿ ਇੰਨੀ ਯਾਰ ਸਬਜ਼ੀ ਵੀ ਨਹੀਂ ਹੋਣੀ।
ਹਾਂ। ਹੂੰ।
ਅੱਧੀ ਦੀ ਸਬਜ਼ੀ ਹੋ ਜੂਗੀ, ਅੱਧੀਆਂ ਕੀ ਕਹਿੰਦੇ ਪਕੌੜੇ ਨੇ ਕੰਮ ਆ ਜਾਣਗੀਆਂ।
ਚਲੋ ਹੁਣ ਮੈਂ ਲਾਉਂਦੀ ਹਾਂ। ਉਹ ਦੇਖੋ ਕੱਪੜੇ ਸਿੱਟੇ ਪਏ, ਅੱਧੇ ਟੋਕਰੀ 'ਚ ਪਏ, ਅੱਧੇ ਮਸ਼ੀਨ 'ਚ ਮੈਂ ਹੀ ਗੇਰ ਕੇ ਲੰਘ ਗਈ ਸੀ ਪਹਿਲਾਂ ਸ਼ਿਮਲਾ ਮਿਰਚ ਤੋੜਨ।
ਪਰ ਜਿਹੜੀ
ਹੁਣ ਮੈਂ ਲਾਉਂਦੀ ਹਾਂ ਪਹਿਲਾਂ ਮਸ਼ੀਨ।
ਪਰ ਜਿਹੜੀ ਉਹ ਹੁੰਦੀ ਆ ਸ਼ਹਿਰ ਦੀ, ਜਿਹੜੀ ਪਟਿਆਲੇ ਤੋਂ ਲਿਆਉਂਦੇ ਆਪਾਂ ਸ਼ਿਮਲਾ ਮਿਰਚ, ਉਹ ਐਡੀ ਐਡੀ ਹੁੰਦੀ ਆ, ਉਹ ਉੱਕਣ ਨਹੀਂ ਜਾਂਦੀਆਂ ਇਹ ਬੜੀਆਂ ਬੜੀਆਂ।
ਕੀ? ਹੂੰ। ਵਧੀਆ ਫਿਰ ਇਹ ਆਪਣੀ ਘਰ ਦੀ ਹੈ, ਘਰ ਦੀ ਜੇ ਬਾਹਰ ਦੀ 'ਚ ਫਰਕ ਹੁੰਦਾ।
ਉਹ ਪਰ ਸਪਰੇਹਾਂ ਵੀ ਕਰੀਆਂ ਬੰਦੇ ਨੇ, ਰੇਹ ਵੀ ਪਾਇਆ ਵਾ ਹੁੰਦਾ ਏ, ਪਰ ਆਹ ਫੁੱਲ ਗਈ।
ਹੋਰ ਇਹ ਤਾਂ ਆਪਣੇ ਘਰ ਦੀ ਹੈ।
ਇਹਦੇ 'ਚ ਕੋਈ ਰੇਹ ਨਹੀਂ, ਕੋਈ।
ਟਾਈਮ ਹੋ ਗਿਆ ਦੋ ਵੱਜ ਗਏ ਦੁਪਹਿਰ ਦੇ, ਤੇ ਬਸ ਹੁਣ ਅਸੀਂ ਚਾਹ ਧਰਨੀ ਆ। ਹੁਣ ਯੂਵੀ ਆਉਣ ਵਾਲਾ ਸਕੂਲ ਤੇ, ਤੁਹਾਨੇ ਕੱਲ੍ਹ ਵਾਲੀ ਵੀਡੀਓ 'ਚ ਦੇਖਿਆ ਹੀ ਹੋਣਾ ਤੁਸੀਂ ਵੀ ਉਹ ਮੈਗੀ ਮੰਗ ਰਿਹਾ ਤਾਂ ਹੁਣ ਉਹਨੂੰ ਦੰਨੀ ਅੱਜ ਮੈਗੀ ਬਣਾ ਕੇ, ਨਹੀਂ ਫੇਰ, ਕਿਉਂਕਿ ਮੈਂ ਸਵੇਰੇ ਉਹਨੂੰ ਨਾ ਸਕੂਲ ਜਾਂਦੇ ਨੂੰ ਕਿਹਾ ਤੀ ਵੀ ਤੈਨੂੰ ਸਕੂਲ ਤੇ ਆ ਕੇ ਬਣਾ ਕੇ ਦਊਂਗੀ। ਤੇ ਹੁਣ ਮੈਂ ਬਸ ਪਿਆਜ਼ ਲੈ ਕੇ ਚੱਲੀ ਆ, ਦੋ ਲੈ ਲੈਂਦੀ ਆ ਪਿਆਜ਼। ਸ਼ਿਮਲਾ ਮਿਰਚ ਤਾਂ ਸਵੇਰੇ ਤੋੜੀ ਤੀ ਜਿਹੜੀ, ਉਹੀ ਬਣਾਉਂਗੀ। ਦੇਖਦੇ ਹਾਂ ਹੁਣ, ਕੀ ਪਤਾ ਸ਼ਾਇਦ ਅਸੀਂ ਮਤਲਬ ਵੀ ਪਕੌੜੇ ਵਗੈਰਾ ਪਕੌੜੇ ਵਗੈਰਾ ਨਾ ਬਣਾਈਏ ਕੁਛ, ਦੇਖਦੇ ਹਾਂ ਕੱਲ੍ਹ ਨੂੰ ਬਣਾਵਾਂਗੇ, ਕਿਉਂਕਿ ਕੱਲ੍ਹ ਨੂੰ ਸ਼ਾਇਦ ਭੂਆ ਉਹਨਾਂ ਨੇ ਆਉਣਾ ਏ। ਕੱਲ੍ਹ ਨੂੰ ਨਾ ਸ਼ਾਇਦ ਭੂਆ ਹੋਣੀ ਆਉਣਗੇ, ਫਿਰ ਤਾਂ ਕਰਕੇ ਸੋਚਿਆ ਵੀ ਚਲੋ ਕੱਲ੍ਹ ਸਵੇਰੇ ਹੀ ਬਣਾ ਲਾਂਗੇ। ਹੁਣ ਦੋ ਟਾਈਮ ਕਿਹੜਾ ਬਣਾਊਗਾ, ਦੋ ਵਾਰ, ਫਿਰ ਸ਼ਾਮ ਨੂੰ ਵੀ ਖਾਵਾਂਗੇ, ਸਵੇਰੇ ਵੀ। ਇੱਕ ਤਾਂ ਗਰਮੀ ਬਹੁਤ ਪੈ ਰਹੀ ਹੈ, ਇੰਨਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੁਣ, ਤਾਂ ਕਰਕੇ ਉਹੀ ਸ਼ਿਮਲਾ ਮਿਰਚ ਦੇ ਪਕੌੜੇ ਕੱਲ੍ਹ ਨੂੰ ਬਣਾ ਲਾਂਗੇ। ਬਾਕੀ ਪੁੱਛਦੀ ਹਾਂ ਬੀਬੀ ਉਹਨਾਂ ਨੂੰ ਵੀ ਕੀ ਕਹਿੰਦੇ ਨੇ, ਕਿਉਂਕਿ ਬ੍ਰੈਡ ਵੀ ਬ੍ਰੈਡ ਵੀ ਮੰਗਾ ਲਾਂਗੇ, ਬ੍ਰੈਡ ਵੀ ਖਾ ਲਾਂਗੇ, ਕਿਉਂਕਿ ਪਕੌੜੇ ਨਾ ਇਕੱਲੇ ਖਾਣ ਨੂੰ ਜੀਅ ਨਹੀਂ ਕਰਦਾ, ਬ੍ਰੈਡ ਵੀ ਖਾਣ ਨੂੰ ਜੀਅ ਕਰਦਾ। ਸਵੇਰੇ ਜਿਹੜੀ ਸ਼ਿਮਲਾ ਮਿਰਚ ਤੋੜੀ ਸੀਗੀ, ਦੋ ਸ਼ਿਮਲਾ ਮਿਰਚ ਕੱਟ ਲਈਆਂ, ਦੋ ਸ਼ਿਮਲਾ ਮਿਰਚ ਕੱਟ ਲਾਂਗੇ, ਕਿਉਂਕਿ ਹੁਣ ਸ਼ਿਮਲਾ ਮਿਰਚ ਹੈਗੀ ਹੈ, ਇਹ ਵੀ ਪਾ ਲੂੰਗੀ ਮੈਗੀ 'ਚ, ਬਹੁਤ ਸਵਾਦ ਲੱਗਦੀ ਹੈ ਪਾਈ ਵੀ। ਚਾਕੂ। ਜਦ ਤੱਕ ਯੂਵੀ ਉਹ ਨਹੀਂ ਆਉਂਦੇ ਨੇ, ਮੈਂ ਆਹ ਮਸਾਲਾ ਭੁੰਨ ਕੇ ਰੱਖਦਾ, ਕਿਉਂਕਿ ਮੈਗੀ ਤਾਂ ਐਵੇਂ ਆ ਵੀ ਬਾਲ ਕੇ ਬਸ ਨਾਲ ਦੀ ਨਾਲ ਫਿਰ ਇਹਦੇ 'ਚ ਪਾ ਦੇਣੀ ਹੈ, ਗਰਮੇ ਹੋਊਗੀ। ਅਨੇ ਮਸਾਲਾ ਕਰਦਾ, ਕਿਉਂਕਿ ਆਂਦੇ ਹੀ ਉਹਨੇ ਹੜਬੜੀ ਦੇਣੀ ਹੈ ਮਚਾ। ਇੱਧਰ ਪਿਆਜ਼ ਤੇ ਸ਼ਿਮਲਾ ਮਿਰਚ ਮੈਂ ਕੱਟ ਲਈ, ਟਮਾਟਰ ਜੇ ਤਾਂ ਲੈ ਆਏ ਆਂਦੇ ਹੋਏ ਤਾਂ ਠੀਕ ਹੈ, ਨਹੀਂ ਫਿਰ ਅਸੀਂ ਸਾਰ ਦਾਂਗੇ।
ਵਿੱਚ ਨਾ ਮੈਂ ਤੇ ਲੰਬੇ ਚੀਰ ਹੋ ਗਏ, ਵਿੱਚ ਛੋਟੇ ਨਾ। ਪਹਿਲਾਂ ਮੈਂ ਲੰਬੇ ਚੀਰਦੀ ਤੇ ਫਿਰ ਮੈਂ ਬਾਅਦ 'ਚ ਛੋਟੇ ਜਿਹੇ ਚੀਰਨ ਲੱਗ ਗਈ ਪਿਆਜ਼।
ਚਾਹ ਪੀ ਲਈ ਤੀ ਬਸ, ਰੋਟੀ ਤਾਂ ਖਾਈ ਨਹੀਂ ਤੀ।
ਹਾਂ।
ਫਿਰ ਉਹ ਕਿੱਥੇ ਖਾਇਆ ਜਾਂਦਾ।
ਤੇ ਇੱਧਰ ਪਿਆਜ਼ ਹੋ ਰਿਹਾ ਭੁੰਨ। ਇਹਨੇ ਲੱਡੂ ਮੰਮੀ ਹੋਣੀ ਅੱਜ ਫੇਰ ਦਸ਼ਮੀ ਤੇ ਗਏ ਸੀਗੇ ਰੋੜੇਵਾਲ ਸਾਹਿਬ, ਤਾਂ ਕਰਕੇ ਭੋਗ ਮਿਲਿਆ ਉੱਥੇ। ਹੁਣ ਯੂਵੀ ਇਹ ਵੀ ਯੂਵੀ ਉਹ ਖਾਊਗਾ, ਇਹ ਵੀ ਛਕ ਲੂਗਾ। ਲੋ, ਆਪਣੀ ਮੈਗੀ ਹੋ ਗਈ ਤਿਆਰ। ਦੇਖੋ ਕਿੰਨੀ ਸੋਹਣੀ ਮੈਗੀ ਹੋਈ, ਖਿਲੀ ਖਿਲੀ, ਕੱਲੀ ਕੱਲੀ। ਕਦੇ ਕਦੇ ਨਾ ਮੇਰੇ ਤੇ ਐਨ ਗਾਰਾ ਬਣ ਜਾਂਦਾ, ਪਰ ਅੱਜ ਮੇਰੇ ਤੇ ਐਨ ਕੱਲੀ ਕੱਲੀ ਬਣੀ ਹੈ, ਕਿਉਂਕਿ ਅੱਜ ਮੈਂ ਨਾ ਰਝਾਈ ਜ਼ਿਆਦਾ ਨਹੀਂ ਹੈ। ਅੱਗੇ ਮੈਂ ਸਿਰਫ ਪਾਣੀ ਨਾ ਗਰਮ ਕਰਕੇ ਉਹਦੇ ਵਿੱਚ ਪਾ ਦਿੰਦੀ ਹੈ, ਫਿਰ ਆਪੇ ਨਰਮ ਜਿਹੀ ਹੋ ਜਾਂਦੀ ਹੈ, ਰਝਾਉਣ ਦੀ ਲੋੜ ਨਹੀਂ ਹੁੰਦੀ। ਜਿਹੜਾ ਇੱਕ ਦੋ ਮਿੰਟ ਆਪਾਂ ਬੋਇਲ ਕਰਦੇ ਹਾਂ ਵੀ ਉਹ ਬੋਇਲ ਜਾਂ ਕਰਨ ਬੋਇਲ ਦੇਣ ਦੀ, ਉਬਾਲਾ ਦੇਣ ਦੀ ਲੋੜ ਨਹੀਂ ਹੁੰਦੀ ਕੋਈ ਵੀ। ਤਾਂ ਕਰਕੇ ਅੱਜ ਮੈਂ ਬਸ ਇੱਕ ਉਬਾਲਾ ਦੇ ਕੇ ਬਸ ਵਿੱਚ ਪਾਤੀ, ਪਰ ਕੱਚੀ ਬਿਲਕੁਲ ਨਹੀਂ ਹੈ। ਬਹੁਤ ਸੋਹਣੀ ਬਣੀ ਹੈ, ਖਿਲੀ ਖਿਲੀ। ਤੇ ਹਰੀਆਂ ਸਬਜ਼ੀਆਂ, ਜੇ ਸ਼ਿਮਲਾ ਮਿਰਚ ਐਵੇਂ ਯੂ ਵੀ ਖਾਂਦਾ ਹੈ ਸ਼ਿਮਲਾ ਮਿਰਚ। ਅੱਜ ਪੂਰੀ ਸ਼ਿਮਲਾ ਮਿਰਚ, ਟਮਾਟਰ ਕੁਛ ਨਹੀਂ ਛੱਡਣਾ। ਅੱਗੇ ਕਾ ਕੁਛ ਵੀ ਨਹੀਂ ਮਿਲਦਾ ਇਹ 'ਚ ਮਤਲਬ। ਲਓ ਜੀ, ਕੱਢ ਲਈ ਆਪਾਂ ਸਾਰੀ ਮੈਗੀ, ਕਿਉਂਕਿ ਮੈਗੀ ਗਈ ਬਣ। ਕਿਹਦਾ ਕਿਹਦਾ ਜੀ ਕਰ ਰਿਹਾ ਦੇਖ ਕੇ, ਕਿਉਂਕਿ ਗਰਮੀ ਗਰਮੀ ਆਹੀ ਕੁਝ ਬਣੂਗਾ ਹੁਣ।
ਅੱਜ ਤਾਂ ਪੂਰੀ ਉਹਦੇ ਲਈ ਬਣੀ ਆ।
ਐਨ ਵਧੀਆ, ਬਹੁਤ ਸੋਹਣੀ ਬਣੀ ਹੈ। ਮਤਲਬ ਇਹ ਸਬਜ਼ੀਆਂ ਜਿਹੀਆਂ ਪਾ ਕੇ ਨਾ ਦੇਖਣੇ 'ਚ ਇੰਨੀ ਸੋਹਣੀ ਲੱਗ ਰਹੀ ਹੈ ਵੀ ਬਸ ਬਹੁਤ ਜ਼ਿਆਦਾ। ਇੱਕ ਮੇਰੇ ਤੇ ਸਬਜ਼ੀਆਂ ਬਾਹਰ ਥੱਲੇ ਗਿਰ ਰਹੀਆਂ, ਕਿਉਂਕਿ ਨਾ ਥੋੜ੍ਹੀ ਜਿਹੀ ਪੀਸ ਮੈਂ ਵੱਡੇ ਕੱਟ ਹੋ ਗਏ, ਛੇਤੀ ਛੇਤੀ 'ਚ ਕਰਿਆ ਸਾਰਾ ਕੁਛ, ਕਿਉਂਕਿ ਅੱਧਾ ਸਮਾਨ ਹੈ ਨਹੀਂ ਤਾਂ ਜਾਈ ਉਹ ਵੀ ਨੇ ਸਕੂਲ ਤੇ ਲੈ ਕੇ ਆਏ ਆ, ਫਿਰ ਜਦੇ ਲੈ ਕੇ ਆਏ ਅੱਧਾ ਸਮਾਨ, ਫਟਾਫਟ ਬਣਾਈ। ਲਓ ਜੀ, ਬਣ ਗਈ ਮੈਗੀ ਸਾਡੀ। ਜਿਹਨੇ ਜਿਹਨੇ ਖਾਣੀ ਹੈ ਦੱਸ ਦਿਓ ਪਲੀਜ਼।
ਉਹਦਾ ਹੁਣ ਚਿੱਟਾ ਹੀ ਹੈ, ਉਹ ਤਾਂ ਤਾਜ਼ੀ ਸੂਈ ਤੇ ਪੀਲਾ ਸੀ।
ਤੇ ਹੁਣ ਚਿੱਟੇ ਹੋ ਗਏ, ਉਹ ਤਾਂ ਇਹ ਜਿਹੀ ਤਾਂ ਰਹਿੰਦੀ।
ਫਰਕ ਪੈ ਜਾਂਦਾ।
ਉਹ ਤਾਂ ਇੱਕ ਨੇ ਰਹਿੰਦੀਆਂ ਨੇ ਚਿੱਟੇ। ਜਮੀ ਨੀ ਮੈਂ ਇਸ ਵਰਗੇ ਬਣਦਾ।
ਮੈਂ ਇਸ ਵਾਰ
ਕੀ ਸਵੇਰੇ ਫਿਰ ਕੀ ਬਣਾਉਣਾ?
ਦੇਖ ਲਓ ਕੀ ਬਣਾਉਣਾ।
ਸਵੇਰੇ ਉਹ ਵੀ ਆਉਣਗੇ।
ਜਾਗ ਉਹ ਤਾਂ ਪਹਿਲੇ ਕਹਿੰਦਾ ਕੇਕ ਕੇਕ ਬਣਾ ਕੇ ਰੱਖੂਗਾ ਸਾਡੇ ਖਾਤਰ।
ਜਾ
ਹਮ, ਪਹਿਲਾਂ ਕਹਿੰਦਾ ਕਿਆ ਬਣਾਉਂਗੇ, ਫਿਰ ਕਹਿੰਦਾ ਵੀ ਗਰਮੀ ਵਾਲੀ ਹੈ। ਉਹਨੂੰ ਪ ਉਹਨੂੰ ਪ ਹਾਂ, ਕਹਿੰਦਾ ਅਸੀਂ
ਉਹਦਾ ਉਹਦਾ ਡੈਡੀ ਵੀ ਆਊਗਾ।
ਹਾਂ, ਉਹਨੂੰ ਤਾਂ ਲੈ ਕੇ ਆਉਣਗੇ ਬ੍ਰੈਡ।
ਤਿੰਨੇ ਆਉਂਗੇ।
ਹੈ।
ਤਿੰਨੇ ਆਉਂਗੇ ਕਹਿੰਦਾ ਸੀ।
ਸਿਮਰਨਜੋਤ ਨਹੀਂ ਆਉਂਦਾ।
ਫਿਰ ਇੱਕ ਜਣਾ ਘਰਾਂ ਨਹੀਂ ਰਹੂਗਾ। ਬ੍ਰੈਡ ਬਣਾ ਲਾਂਗੇ, ਸ਼ਿਮਲਾ ਮਿਰਚ ਪਈ ਹੈ, ਪਕੌੜੇ ਬਣਾ ਲਾਂਗੇ।
ਪਹਿਲਾਂ ਉਹਨੂੰ ਪਕਾ ਕੇ ਰੱਖ ਦਿਓ।
ਸਵੇਰੇ ਬਣਾ ਦੂੰਗੀ ਝਾੜੂ ਪੋਚਾ ਲਾ ਕੇ।
ਚੁੱਲ੍ਹੇ ਪਰ।
ਸੱਜਰੇ ਸਵੇਰੇ ਕਿਹੜੇ ਸਕੂਲ ਜਾਣਾ ਯੂਵੀ ਨੇ, ਛੇਤੀ ਕੰਮ ਦਾ।
ਉਹੀ ਖਾ ਲੈਣਗੇ ਆ ਕੇ।
ਹੂੰ, ਦਾਲ ਧਰ।
ਹਾਂ, ਥੋੜੀ ਜਿਹੀ ਸ਼ਿਮਲਾ ਮਿਰਚ ਬਚੂਗੀ, ਨਾਲੇ ਸਬਜ਼ੀ ਬਣਾ ਲਾਂਗੇ।
ਹਾਂ, ਥੋੜੀ ਜਿਹੀ ਚੀਰ ਕੇ ਰੱਖ ਲਈ, ਤੜਕੇ ਤੜਕਾ ਲਾ ਦਾਂਗੇ।
ਹੂੰ, ਆਲੂ ਥੋੜੇ ਜਿਹੇ ਹੁਣ ਬਾਲ ਲੂੰਗੀ, ਬ੍ਰੈਡਾਂ 'ਚ ਆਲੂ ਭਰ ਕੇ ਬਣਾਵਾਂਗੇ।
ਸ਼ਾਮ ਨੂੰ ਬਾਲ ਕੇ ਰੱਖ।
ਪਹਿਲਾਂ ਅੱਜ ਸ਼ਾਮ ਨੂੰ ਬਣਾਉਣਾ ਤਾਂ ਫਿਰ ਮੈਂ ਜਦ ਉਹਦਾ ਫੋਨ ਆਇਆ, ਫਿਰ ਮੈਂ ਕਿਹਾ ਚਲ ਕਾਹਨੂੰ ਬਣਾਉਣਾ ਏ, ਰੋਜ਼ ਖਾਈ ਜਾਓ, ਮੈਂ ਫਿਰ ਕੱਲ੍ਹ ਨੂੰ ਹੀ ਬਣਾ ਲੂੰਗੇ।
ਖਾਣ ਖਾਣ ਕੁੱਤੇ ਦੇ ਖਾਣ ਕੁੱਤੇ ਦੇ।
ਹੈਂ, ਫਿਰ ਕਹਿੰਦਾ ਅਸੀਂ ਵੀ ਤਾਂ। ਲੋ ਯੂਵੀ ਨਾ ਸਕੂਲ ਤੇ ਆ ਕੇ ਵਰਦੀ ਉਹ ਗੇਰੀ ਪਈ ਹੈ, ਵਰਦੀ ਵੀ ਨਹੀਂ ਹਜੇ ਮੈਂ ਚੱਕੀ, ਕਿਉਂਕਿ ਮੈਗੀ ਬਣਾ ਕੇ ਦਈ ਤੀ। ਫਿਰ ਬਾਹਰ ਪੁੱਛਣ ਲੱਗ ਗਈ ਬੀਬੀ ਉਹਨਾਂ ਨੂੰ, ਮੰਮੀ ਉਹਨਾਂ ਨੂੰ ਵੀ ਕੀ ਬਣਾਈਏ ਕੱਲ੍ਹ ਨੂੰ, ਜਾਗਵੀਰ ਉਹਨਾਂ ਨੇ ਆਉਣਾ ਏ ਸਵੇਰੇ, ਕਿਉਂਕਿ ਜਾਗਵੀਰ ਦੀ ਫਰਮਾਇਸ਼ ਸੀਗੀ ਭੂਆ ਦੇ ਮੁੰਡੇ ਦੀ ਵੀ ਕੀ ਬਣਾਉਂਗੇ। ਫਿਰ ਬਾਅਦ ਚ ਕਹਿੰਦਾ ਵੀ ਗਰਮੀ ਬਹੁਤ ਹੈ।
ਅੱਜ ਟਿੱਕੀ ਬਣਾਉਣੀ ਸੀਗੀ।
ਨਾ ਹੁਣ ਕੁਛ ਨਹੀਂ ਬਣਦਾ, ਤੈਨੂੰ ਤਾਂ ਹੀ ਤਾਂ ਮੈਗੀ ਬਣਾ ਕੇ ਦਈ ਹੈ ਵੀ ਚੱਲ ਉਹਨੂੰ ਦੇ ਦਿੰਦੀ ਹੈ, ਕਿਉਂਕਿ ਕੱਲ੍ਹ ਦਾ ਗਾਹ ਪਾ ਰਿਹਾ ਏ ਵੀ ਅੱਜ ਨਹੀਂ ਬਣਾਉਣਾ ਕੁਛ ਵੀ, ਹੁਣ ਹੁਣ ਨਹੀਂ ਬਣਾਉਣਾ। ਬਸ ਇਹਨੂੰ ਮੈਗੀ ਬਣਾ ਕੇ ਦੇਤੀ ਆ। ਦੇਖੋ ਮੈਗੀ ਪਈ ਅੱਜ ਇਹਨੂੰ ਮੈਂ ਚੈੱਕ ਤੁਹਾਨੂੰ ਦੱਸੂਗੀ ਸਾਰਿਆਂ ਨੂੰ ਵੀ ਇਹਨੇ ਕੋਈ ਸਬਜ਼ੀ ਅੱਜ ਛੱਡੀ ਤਾਂ ਨਹੀਂ। ਠੀਕ ਹੈ, ਅੱਜ ਸ਼ਿਮਲਾ ਮਿਰਚ ਇੱਕ ਵੀ ਪੀਸ ਨਹੀਂ ਹੋਣਾ ਚਾਹੀਦਾ ਵਿੱਚ ਮੈਗੀ ਦੇ ਆ ਸ਼ਿਮਲਾ ਮਿਰਚ ਦੇ। ਵੈਸੇ ਮੈਂ ਜ਼ਿਆਦਾ ਨਹੀਂ ਦਿਖਾਉਂਦੀ, ਕਿਉਂਕਿ ਦੇਖ ਦੇਖ ਨਾ ਸਭ ਦਾ ਜੀ ਕਰਦਾ ਖਾਣ ਨੂੰ ਫਿਰ, ਹਨਾ। ਮੈਨੂੰ ਤਾਂ ਆਪ ਜੀ ਕਰਦਾ, ਪਰ ਮੈਂ ਖਾ ਨਹੀਂ ਸਕਦੀ, ਕਿਉਂਕਿ ਜੰਕ ਫੂਡ ਬੰਦ ਕਰਨ ਕਰਾਂਗੇ ਤਾਂ ਹੀ ਪਤਲੇ ਹੋਵਾਂਗੇ।
ਜਦ ਵੀ ਮੈਂ ਉਹ ਸੌਰਵ ਜੋਸ਼ੀ ਦੀ ਵੀਡੀਓ ਦੇਖਦਾ, ਕਈ ਵੀਡੀਓ 'ਚ ਉਹ ਪੀਜ਼ਾ, ਸਮੋਸੇ, ਛੋਲੇ ਭਟੂਰੇ।
ਹੂੰ। ਕਿੰਨਾ ਕੁਝ ਖਾ ਰਿਹਾ ਹੁੰਦਾ, ਫਿਰ ਯੂਵੀ ਦੇ ਅੰਦਰ ਢਿੱਡ 'ਚ ਚੂਹੇ ਕੁੱਦਣ ਲੱਗ ਜਾਂਦੇ ਨੇ ਦੇਖ ਕੇ। ਲਓ ਜੀ, ਯੂਵੀ ਨੇ ਕਰਤੀ ਪਲੇਟ ਸਾਫ਼ ਤੇ ਹੁਣ ਲੈ ਕੇ ਬਹਿ ਗਿਆ ਲੱਡੂ। ਇਹ ਖੁਸ਼ ਹੋ ਗਿਆ ਵੀ ਅੱਜ ਮੈਨੂੰ ਮੇਰੀਆਂ ਚੀਜ਼ਾਂ ਖਾਣ ਨੂੰ ਖੂਬ ਮਿਲ ਰਿਹਾ ਏ, ਚਾਹੇ ਕੁਛ ਵੀ ਹੋਵੇ, ਜੰਕ ਫੂਡ ਹੋਵੇ, ਬਸ ਰੋਟੀ ਨਹੀਂ ਮਿਲੀ ਅੱਜ, ਖੁਸ਼ ਹੋ ਗਿਆ। ਹੈ ਕਿੰਨਾ ਕੁ ਖੁਸ਼, ਅੱਜ ਰੋਟੀ ਨਹੀਂ ਮਿਲੀ।
ਬਹੁਤ।
ਹੁਣ ਲੱਡੂ ਖਾ ਰਿਹਾ ਜਿਹੜਾ ਰੋਲੇ ਵਾਲੇ ਸਾਹਿਬ ਤੋਂ ਆਇਆ ਸੀ, ਹਨਾ।
ਹਾਂ, ਹੈਗਾ ਡੇਢ ਸੌ ਰੁਪਏ।
ਬੇਸਣ
ਬੇਸਣ ਪਿਆ?
ਘਟੂਗਾ ਤਾਂ ਨਹੀਂ?
ਕਿੱਲੋ ਲਿਆਂਦਾ?
ਹਾਂ, ਕਿਲੋ ਲਿਆਂਦਾ ਵਾ, ਪਰ ਉਹ ਡੱਬੇ 'ਚ ਆ, ਬਸ ਥੋੜਾ ਜਿਹਾ ਉੱਧਰ ਪਿਆ ਲਿਫਾਫੇ 'ਚ।
ਦੇਖ ਲਓ ਹੁਣ, ਜੇ ਘੱਟ ਆ ਤਾਂ ਮੰਗਾ ਲਓ,
ਦੇਖ ਕੇ ਆਈ ਮੈਂ।
ਜੇ ਆਪਣਾ ਕੀ ਕਹਿੰਦੇ ਨੇ।
ਦੇਖ ਕੇ ਤਾਂ ਮੈਂ ਆਈ ਆਂ, ਦੇਖ ਕੇ ਹੀ ਆਈ ਆਂ ਮੈਂ।
ਦੇਖ।
ਹਾਂ,
ਬਈ ਇੰਨਾ ਚੜਾਵਾ ਚੜਦਾ ਤਾਂ ਇੰਨੀ ਭਰਤੀ ਤੀ ਪਿੰਡ।
ਜਿਹੜਾ ਆਪਣੇ ਹਰਦਾਸਪੁਰ ਦੇ ਪਿੰਡ ਸਾਹਮਣੇ ਮਾਜਰੀ ਪਿੰਡ ਹੈ।
ਆਹ ਕਾਲੀਆਂ ਦੀ ਮਾਜਰੀ।
ਹਾਂ, ਕਾਲੀਆਂ ਦੀ ਮਾਜਰੀ।
ਜਦ ਦਾ ਇੰਨਾ ਚੜਾਵਾ ਚੜਦਾ ਤਾ, ਇਹ ਪੰਜ ਪੰਜ ਦਾ ਦਿੰਦੇ ਤੇ ਭਾਂਡੇ ਕੁੜੀਆਂ ਨੂੰ, ਆਪਣੇ ਪਿੰਡ ਦੀਆਂ ਨੂੰ ਉਹ।
ਹੂੰ। ਅੱਛਾ।
ਆਹ ਇੱਕ ਇੱਕ ਸੂਟ ਦਿੰਦੇ ਹੁੰਦੇ ਤੇ।
ਦਸਵੀਆਂ ਨੂੰ।
ਦਸ ਨਾ।
ਹਾਂ।
ਸਿਆਲ ਚ ਦਿੰਦੇ ਹੁੰਦੇ ਤੇ ਸਾਲ ਪਿੱਛੇ ਤੇ ਜਾਂ ਸਾਗ ਹੁੰਦਾ ਹੁੰਦਾ ਤਾਂ ਪੋਹ ਪੋਹ ਚ ਖਾਨੀ ਖਾਨੀ ਪਈ ਮੱਘਰ ਚ ਭਰਦੀ ਤੀ ਉਹ ਦਸਵੀਂ।
ਅੱਛਾ, ਵੀ ਉਹ ਪੋਹ ਮਾਘ 'ਚ ਜਿਹੜੀ ਦਸਵੀਂ ਭਰਦੀ ਤੀ, ਉਹ ਉਹ ਦਸਵੀਂ ਨੂੰ ਕੁੜੀਆਂ ਨੂੰ ਸਾਰੇ ਸੂਟ ਦੰਦੇ ਹੁੰਦੇ ਤੇ
ਹਾਂ, ਦਸਵੀਂ ਦਸ।
ਪਿੰਡ ਦੀਆਂ ਨੂੰ ਦਿੰਦੇ ਹੁੰਦੇ ਤੇ, ਚਾਹੇ ਦੋਹਤੀਆਂ ਨੇ, ਚਾਹੇ ਕੁੜੀਆਂ ਨੇ, ਚਾਹੇ ਬੁੜੀਆਂ ਨੇ, ਭੂਆ ਨੇ, ਚਾਹੇ ਜਿਹੜੇ ਨੂੰ ਮਰਜ਼ੀ ਨੇ।
ਪਿੰਡ ਦੀਆਂ ਨੂੰ। ਜਾਨੇ ਆਹੋ ਆਹੋ, ਜਿੰਨੀਆਂ ਵੀ ਮਤਲਬ ਮਾਜਰੀ ਪਿੰਡ ਦੀਆਂ ਕੁੜੀਆਂ ਜਿਹੜੀਆਂ।
ਹਾਂ, ਚਾਹੇ ਕੋਈ ਤਕੜੇ ਘਰ ਦੀ ਹੈ, ਚਾਹੇ ਕੋਈ ਮਾੜੇ ਘਰ ਦੀ ਹੈ।
ਹਾਂ। ਆਹੋ, ਯਾਨੀ ਕਿ ਦੇਣ ਆਏ ਉਹ ਰਿਵਾਜ ਆ ਉੱਥੇ।
ਰਿਵਾਜ ਤਾਂ ਪੰਜ ਪੰਜ ਭਾਂਡੇ ਦਿੰਦੇ, ਇੱਕ ਪੈਕਟ ਐਡਾ ਐਡਾ ਬਿਸਕੁਟਾਂ ਦਾ ਦਿੰਦੇ ਉਹਨਾਂ ਨੂੰ।
ਅੱਛਾ। ਹਾਂ। ਅੱਛਾ।
ਜਿਹੜੀ ਹਰਦਾਸਪੁਰ ਦੀਆਂ ਹੁੰਦੀਆਂ ਤੀਆਂ, ਇਹਨਾਂ ਨੂੰ ਦਿੰਦੇ ਹੁੰਦੇ ਤੇ ਦੋ ਦੋ ਭਾਂਡੇ, ਖਣੀ ਪੰਜ ਪੰਜ ਭਾਂਡੇ ਦਿੰਦੇ, ਖਣੀ ਦੋ ਦੋ ਭਾਂਡੇ, ਇੱਕ ਪੈਕਟ ਬਿਸਕੁਟਾਂ ਦਾ, ਦਸ ਦਸ ਰੁਪਈਏ।
ਹਾਂ। ਹਾਂ। ਹੁਣ ਵੀ ਹੂੰ। ਹੁਣ ਵੀ ਦੰਦੇ ਨੇ?
ਮੈਂ ਕਹਿੰਦੀ ਤੈਨੂੰ ਦੱਸ ਰਹੀ ਆ, ਚੱਲ ਹੌਲਾ ਹੌਲਾ ਚੜਾਵਾ ਹੀ ਬੰਦ ਹੋ ਗਿਆ, ਕੁਛ ਵੀ ਨਹੀਂ ਕਰਿਆ ਉਹਨਾਂ ਨੇ।
ਹਾਂ। ਹੂੰ।
ਹੁਣ ਹੁਣ ਕਿਹੜਾ ਜਾਂਦਾ ਦਸਵੀਂ ਪਰ?
ਅੱਛਾ, ਹੁਣ ਉੱਥੇ ਵੀ ਨੀ ਦਿੰਦੇ ਹੈਗੇ?
ਨਾ, ਕੁਛ ਨਹੀਂ ਦਿੰਦੇ ਹੈਗੇ ਹੁਣ।
ਛੱਡਤਾ ਰਿਵਾਜ ਉਹ।
ਉਹ ਅੱਗੇ ਪਿੰਡ 'ਚ ਪਿੰਡ ਦਾ ਚੜਾਵਾ ਚੜ੍ਹਦਾ ਤਾ।
ਚੜਾ।
ਆ ਲੈ ਜਾ ਸਮਾਨ।
ਸਮਾਨ।
ਹਾਂ,
ਅੱਛਾ।
ਵਿੱਚੇ ਨਿੰਬੂ ਨੇ, ਵਿੱਚੇ ਨਿੰਬੂ ਹੀ ਵਿੱਚੇ ਨੇ, ਸਾਰਾ ਸਮਾਨ ਵਿੱਚੇ ਆ।
ਹੈ। ਠੀਕ ਹੈ। ਹਰੀਆਂ ਮਿਰਚ ਤਾਂ ਨਹੀਂ ਹੈ, ਮੈਂ ਭੁੱਲ ਗਈ ਕਹਿਣਾ।
ਹਰੀਆਂ ਮਿਰਚਾਂ ਮੈਂ ਲਿਆ ਯਾਰ, ਇਹਦੇ ਧੱਕੇ ਨਾਲ ਲਿਆ।
ਸਮਾਨ ਆ ਗਿਆ। ਓਹੋ, ਇਹਨੂੰ ਲਾਉਂਦੇ ਆ ਫਰਿੱਜ 'ਚ,
ਪਈ ਆ।
ਕਿਉਂਕਿ ਕੱਲ੍ਹ ਨੂੰ ਆਣਗੇ ਭੂਆ ਹੋਣੀ।
ਬੋਤਲ ਆਹੀ ਮੰਗਾਈ ਸੀ।
ਬ- ਲਓ, ਹਾਂ।
ਪੰਜ ਗਲਾਸ ਪਾਣੀ ਦੇ ਪੀ ਗਿਆ।
ਪੰਜ ਗਲਾਸ। ਅੱਛਾ, ਪੰਜ ਗਲਾਸ ਪਾਣੀ ਦੇ ਪੀ ਗਿਆ, ਦੇਖ ਲਓ ਆਹ।
ਅੱਜ ਦਾ ਮੇਰਾ ਟਾਰਗੇਟ ਹੈ ਉਹ ਪੂਰੇ ਵੀਹ ਗਲਾਸ ਪਾਣੀ ਪੀਣ ਦਾ ਅੱਜ ਦੇ ਦਿਨ।
ਹੂੰ। ਬੱਲੇ ਬੱਲੇ ਬੱਲੇ।
ਹੁਣ ਪੰਜ ਮੈਂ ਹੁਣ ਪੀ ਗਿਆ, ਮੈਂ ਪੰਜ
ਅੱਜ ਓਕੇ।
ਪੰਜ ਪੰਜ ਕਿੱਲੋ ਪਾਣੀ ਪੀ ਗਿਆ।
ਗੁਰਦੁਆਰੇ ਤੇ ਜਾਣ ਤੇ ਪਹਿਲਾਂ ਪੀਊਂਗਾ, ਤੇ ਉਹ ਪੰਜ ਮੈਂ ਗੁਰਦੁਆਰੇ ਤੇ ਆਉਣ ਤੇ ਬਾਅਦ ਪੀਊਂਗਾ, ਤੇ ਪੰਜ ਮੈਂ ਪੰਜ ਮੈਂ ਰਾਤ ਨੂੰ ਪੀਊਂਗਾ, ਫਿਰ ਹੋ ਗਏ ਵੀਹ ਗਲਾਸ।
ਚੱਲ ਬਸ ਹੁਣ ਬਸ। ਓਕੇ ਓਕੇ। ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ।
ਤੇ ਮੈਂ ਕੱਲ ਤੇ ਮੈਂ ਕੱਲ ਨੂੰ ਪੰਜਾਹ ਗਲਾਸ ਪੀਊ ਪਾਣੀ ਦੇ।
ਉਮੀਦ ਹੈ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਕੱਲ੍ਹ ਵਾਲੇ ਵਲੌਗ 'ਚ। Bye bye.
Tata bye bye good bye go, tata good bye ਗਿਆ, ਬਾਏ ਬਾਏ ਗੁੱਡ ਬਾਏ।